ਵਾਰੀ ਵਰਸੀ ਖੱਟਣ ਗਈ ਸੀ, ਖੱਟ ਕੇ ਲਿਆਂਦਾ ਕੱਛੂ। ਹਾਏ ਮੇਰੇ ਜੱਸੂ, ਹਾਏ ਮੇਰੇ ਜੱਸੂ, ਹਾਏ ਲੈ ਜੱਸੂ ਓਏ, ਆ ਚੱਕ ਆ ਚੱਕ ਚੁੰਮਾ। ਪਤਾ ਨਹੀਂ ਵੀਰਵਾਰ ਹੈ ਕਿ ਜੁਮਾ, ਅੱਜ ਹੈ ਤਾਂ ਜੁਮਾ, ਲੈ ਲਾ Bhabi Ranjit Kaur ਦਾ ਚੁੰਮਾ।
ਕਮਿਸ਼ਨਰ ਸਾਹਿਬ ਜੀ ਦੇ ਕੋਲ ਆਏ ਸੀਗੇ। ਲੁਧਿਆਣੇ ਤੋਂ ਇੱਕ ਚੁੰਮੇ ਵਾਲੀ ਭਾਬੀ, ਉਹਨੇ ਰਣਜੀਤ ਕੌਰ ਨੇ ਇੱਕ ਏਦਾਂ ਦੀ ਟਿੱਪਣੀ ਕੀਤੀ ਹੈ ਪ੍ਰਭੂ ਯਿਸੂ ਮਸੀਹ ਜੀ ਦੇ ਨਾਂ ਦੇ ਉੱਤੇ ਕਿ ਬਹੁਤ ਅਪਸ਼ਬਦ ਉਹਨੇ ਬੋਲੇ ਆ। ਕਹਿੰਦੀ ਮੈਨੂੰ ਨਹੀਂ ਪਤਾ ਅੱਜ ਜੁੰਮਾ ਵਾ ਜਾਂ ਫਰਾਈ ਵੀਰਵਾਰ ਆ ਜਾਂ ਜੁੰਮਾ ਵਾ ਤੇ ਆ।
ਕਸੂਤੀ ਫਸੀ ਭਾਬੀ ਚੁੰਮਿਆਂ ਵਾਲੀ, ਜਿਸ ਨੂੰ ਕਿ ਈਸਾਈ ਭਾਈਚਾਰੇ ਦਾ ਮਜ਼ਾਕ ਉਡਾਉਣਾ ਕਾਫੀ ਮਹਿੰਗਾ ਪੈ ਗਿਆ। ਤਾਂ ਦੱਸ ਦਈਏ ਕਿ ਮਸ਼ਹੂਰ ਸੋਸ਼ਲ ਮੀਡੀਆ ਸਟਾਰ ਭਾਬੀ ਚੁੰਮੀਆਂ ਵਾਲੀ ਨੇ ਵੀਡੀਓ ਪਾਈ ਸੀ, ਜਿਸ ਦੇ ਵਿੱਚ ਇਸਾਈਆਂ ਦੇ ਗੁਰੂ ਜੀਸਸ ਦਾ ਮਜ਼ਾਕ ਉਡਾਉਣਾ ਇਸ ਨੂੰ ਕਾਫੀ ਮਹਿੰਗਾ ਪਿਆ। ਤਾਂ ਈਸਾਈ ਭਾਈਚਾਰਾ ਹੁਣ ਭਾਬੀ ਚੁੰਮਿਆਂ ਵਾਲੀ ਤੇ ਪਰਚਾ ਕਰਾਉਣ ਨੂੰ ਲੈ ਕੇ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਕੋਲ ਪਹੁੰਚਿਆ, ਜਿੱਥੇ ਉਹਨਾਂ ਨੇ ਸ਼ਿਕਾਇਤ ਦਰਜ ਕਰਵਾਈ ਹੈ ਕਿ ਇਸ ਭਾਬੀ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। Global Christian Action Committee Ludhiana ਦੇ ਜ਼ਿਲ੍ਹਾ ਪ੍ਰਧਾਨ ਰਾਜ ਸਿੱਧੂ ਨੇ ਕਿਹਾ ਹੈ ਕਿ ਭਾਬੀ ਦੇ ਸੋਸ਼ਲ ਮੀਡੀਆ ਅਕਾਊਂਟ ਬੰਦ ਕੀਤੇ ਜਾਣ, ਕਿਉਂਕਿ ਇਸ ਤਰ੍ਹਾਂ ਦੇ ਲੋਕ ਸਮਾਜ ਦੇ ਵਿੱਚ ਨਫ਼ਰਤ ਫੈਲਾਉਂਦੇ ਨੇ। ਤਾਂ ਦੱਸ ਦਈਏ ਕਿ ਜਿੱਥੇ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਦੱਸ ਦਈਏ ਕਿ ਇਸਾਈਆਂ ਦੇ ਗੁਰੂ ਜੀਸਸ ਨੂੰ ਲੈ ਕੇ ਇੱਕ ਮਜ਼ਾਕ ਕਰਨਾ, ਇੱਕ ਵੀਡੀਓ ਪਾਉਣੀ ਇਸ ਭਾਬੀ ਚੁੰਮਿਆਂ ਵਾਲੀ ਨੂੰ ਕਾਫੀ ਮਹਿੰਗੀ ਪੈ ਗਈ ਹੈ।
ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਰਾਜ ਸਿੱਧੂ ਆ ਔਰ ਮੈਂ ਗਲੋਬਲ ਐਕਸ਼ਨ ਕਮੇਟੀ ਦਾ ਪੰਜਾਬ ਦਾ ਵਾਈਸ ਪ੍ਰਧਾਨ ਹਾਂ। ਔਰ ਅੱਜ ਅਸੀਂ ਸੀਪੀ ਸਾਹਿਬ ਦੇ ਦਫ਼ਤਰ ਆਏ ਸੀ ਕਿ ਇੱਕ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਇੱਕ ਰਣਜੀਤ ਕੌਰ ਦੇ ਨਾਮ ਦੀ, ਜਿਹਨੂੰ ਭਾਬੀ ਚੁੰਮੇ ਵਾਲੀ ਦੇ ਨਾਮ ਤੋਂ ਜਾਣਦੇ ਨੇ ਲੋਕ, ਉਹਨੇ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਖੁਦਾਵੰਦ ਯਿਸੂ ਮਸੀਹ ਦਾ ਅ, ਟਿੱਪਣੀ ਕੀਤੀ ਆ, ਮਜ਼ਾਕ ਉਡਾਇਆ ਆ ਔਰ ਉਹਦੇ ਖਿਲਾਫ ਅਸੀਂ ਅੱਜ ਦਰਖਾਸਤ ਦੇਣ ਆਏ ਆ ਕਮਿਸ਼ਨਰ ਸਾਹਿਬ ਦੇ। ਔਰ ਸਾਡੇ ਨਾਲ ਸਾਰੇ ਪਾਸਟਰ ਸਾਹਿਬਾਨ, ਸਾਡੇ ਕ੍ਰਿਸਚਨ ਭਾਈਚਾਰੇ ਦੇ ਸਾਰੇ ਲੋਕ ਜਿਹੜੇ ਆਏ ਆ, ਗਲੋਬਲ ਐਕਸ਼ਨ ਕਮੇਟੀ ਦੀ ਪੂਰੀ ਟੀਮ ਆਈ ਆ। ਔਰ ਕਮਿਸ਼ਨਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਦੇਖੋ ਕਿ ਆਏ ਦਿਨ ਇਹ ਲੋਕ ਛੋਟੇ ਜਿਹੇ ਇੱਕ ਵਿਊਅਰ ਲੈਣ ਦੇ ਮਾਰੇ ਇੱਕ ਸਾਡੇ ਖੁਦਾਵੰਦ ਯਿਸੂ ਮਸੀਹ ਦੇ ਨਾਮ ਦੇ ਉੱਤੇ ਟਿੱਪਣੀਆਂ ਕਰਦੇ ਨੇ। ਅਸੀਂ ਚਾਹੁੰਦੇ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹ ਦੁਬਾਰਾ ਜਿਹੜੀ ਇਹ ਚੁੰਮੇ ਵਾਲੀ ਭਾਬੀ ਆ, ਦੁਬਾਰਾ ਇਹੋ ਜਿਹੀ ਕਦੇ ਹਰਕਤ ਨਾ ਕਰ ਪਾਏ। ਔਰ ਦੂਜਾ, ਅਸੀਂ ਜਿੰਨੇ ਵੀ ਕ੍ਰਿਸਚਨ ਭਾਈਚਾਰਾ ਇੱਥੇ ਆਇਆ ਅੱਜ, ਇਹ ਸਾਰੇ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਕਰਦੇ ਆ ਕਿ ਜਿਹੜੀ ਇਹ ਭਾਬੀ ਚੁੰਮੇ ਵਾਲੀ ਹੈ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸਾਰਿਆਂ ਨੂੰ ਜੈ।
ਜੈ ਮਸੀਹ ਦੀ। ਮੈਂ ਪਾਸਟਰ ਪ੍ਰੀਤੀ ਜੇਮਸ, ਲੁਧਿਆਣਾ ਤੋਂ ਮਹਿਲਾ ਵਿੰਗ ਦੀ ਪ੍ਰਧਾਨ। ਜਿਸ ਤਰ੍ਹਾਂ ਤੁਸੀਂ ਦੇਖਿਆ, ਰਾਜ ਸਿੱਧੂ ਜੀ ਨੇ ਦੱਸਿਆ ਕਿ ਹਾਂ ਵੀ ਅਸੀਂ ਸਾਰੇ ਅੱਜ ਕਮਿਸ਼ਨਰ ਸਾਹਿਬ ਜੀ ਦੇ ਕੋਲ ਆਏ ਸੀਗੇ। ਲੁਧਿਆਣੇ ਤੋਂ ਇੱਕ ਚੁੰਮੇ ਵਾਲੀ ਭਾਬੀ, ਉਹਨੇ ਰਣਜੀਤ ਕੌਰ ਨੇ ਇੱਕ ਏਦਾਂ ਦੀ ਟਿੱਪਣੀ ਕੀਤੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਂ ਦੇ ਉੱਤੇ ਕਿ ਬਹੁਤ ਅਪਸ਼ਬਦ ਉਹਨੇ ਬੋਲੇ ਆ। ਕਹਿੰਦੀ ਮੈਨੂੰ ਨਹੀਂ ਪਤਾ ਅੱਜ ਜੁੰਮਾ ਵਾ ਜਾਂ ਫਰਾਈ ਵੀਰਵਾਰ ਆ ਜਾਂ ਜੁੰਮਾ ਵਾ, ਤੇ ਆਹ ਚੱਕ ਚੁੰਮਾ ਯੀਸ਼ੂ ਦਾ ਨਾਮ ਲੈ ਕੇ, ਜਿੱਦਾਂ ਅਸੀਂ ਜਾਣਦੇ ਪ੍ਰਭੂ ਯੀਸ਼ੂ ਸਾਡੇ ਮੁਕਤੀਦਾਤਾ ਪੂਰੀ ਮਾਨਵ ਜਾਤੀ ਦੇ ਲਈ ਆਏ ਤੇ ਉਹਨੇ ਕਿੰਨੇ ਅਪਸ਼ਬਦ ਪ੍ਰਭੂ ਯੀਸ਼ੂ ਮਸੀਹ ਜੀ ਦੇ ਖਿਲਾਫ ਬੋਲੇ ਆ। ਤੇ ਇਸ ਗੱਲ ਦੇ ਲਈ ਅੱਜ ਅਸੀਂ ਸਾਰਾ ਮਸੀਹ ਭਾਈਚਾਰਾ ਲੁਧਿਆਣੇ ਦੇ ਵਿੱਚ ਅਸੀਂ ਇਕੱਠੇ ਹੋਏ ਆ। ਅਸੀਂ ਕਮਿਸ਼ਨਰ ਸਾਹਿਬ ਜੀ ਨੂੰ ਉਹਦੇ ਖਿਲਾਫ ਕੰਪਲੇਂਟ ਦਿੱਤੀ ਹੈ ਕਿ ਬਣਦੀ ਕਾਰਵਾਈ ਕੀਤੀ ਜਾਵੇ। ਜੇ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ ਤਾਂ ਅਸੀਂ ਸਾਰੇ ਪੂਰੀ ਗਲੋਬਲ ਐਕਸ਼ਨ ਕਮੇਟੀ ਟੀਮ ਉਹ ਲੇਡੀ ਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ, ਕਿਉਂਕਿ ਇਹ ਬਹੁਤ ਵੱਡੀ ਗੱਲ ਆ ਸਾਡੇ ਪਰਮੇਸ਼ਰ ਦੇ ਵਿਰੁੱਧ ਜੋ ਉਹਨੇ ਬੋਲਿਆ ਵਾ ਆਪਣੇ ਫੋਲੋਅਰਸ ਵਧਾਉਣ ਦੇ ਲਈ। ਅਸੀਂ ਜਾਣਦੇ ਹਾਂ ਕਿ ਉਹ ਫੋਲੋਅਰਸ ਵਧਾਉਣ ਦੇ ਲਈ ਉਹਨੇ ਏਡੀ ਵੱਡੀ ਗੱਲ ਕਹੀ ਆ ਜੋ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਸਾਰਿਆਂ ਨੂੰ ਜੈ ਮਸੀਹ ਦੀ।